ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਸਵਾਗਤ ਆ ਤੁਹਾਡਾ ਨੂਰ ਵਲੌਗ ਚੈਨਲ ਤੇ। ਲਓ ਜੀ, ਸਵੇਰ ਦੇ 11 ਦਾ ਟਾਈਮ ਹੋ ਚੁੱਕਿਆ ਹੈਗਾ ਤੇ ਸਾਰੇ ਕੰਮ ਘਰ ਦੇ ਖਤਮ ਕਰ ਲਏ, ਕੱਪੜੇ ਵੀ ਆਪਣੇ ਧੋ ਕੇ ਕੁਛ ਸੁੱਕਣੇ ਪਾਤੇ, ਬਸ ਐਂਡਲੇ ਕੱਪੜੇ ਇੱਕ ਗੇੜੇ ਦੇ ਰਹਿੰਦੇ ਆ ਮਸ਼ੀਨ 'ਚ, ਉਹ ਆਪਣੇ ਪਾਏ ਹੋਏ ਹੈਗੇ। ਤੇ ਚਾਹ ਵੀ ਬਣਾ ਕੇ ਇੱਕ ਵਾਰੀ ਪੀ ਲਈ ਹੈ ਨਾ। ਜਿਹੜਾ ਇੱਥੇ ਮੈਂ ਸੂਟ ਕੀਤਾ ਸੀ ਸਿਲਾਈ, ਅੱਜ ਮੈਂ ਉਹ ਕੀਤਾ ਵੀ ਯਾਰ, ਜਿਹੜੀ ਇਹਦੇ ਨਾਲ ਮੈਂ ਚੁੰਨੀ ਸੀਗੀ ਤੁਹਾਨੂੰ ਦਿਖਾਈ ਹੈ ਨਾ, ਉਹ ਵਾਲੀ ਮੈਂ ਪਤਾ ਨਹੀਂ ਕਿੱਥੇ ਰੱਖ ਕੇ ਭੁੱਲ ਗਈ ਹੈ ਨਾ। ਤੇ ਹੁਣ ਇਹਦੇ ਨਾਲ ਮੈਂ ਨੈੱਟ ਦੀ ਚੁੰਨੀ ਸੀ, ਇਹ 'ਤੇ ਮੇਰੇ ਕੋਲੇ ਇੱਦਾਂ ਦਾ ਹੀ ਲੈਸ ਲੱਗੀ, ਉਹ ਆਪਣੇ ਪਾ ਲਈ ਆ। ਤੇ ਆਪਣੇ ਆਉਣ ਵਾਲਾ ਜੀ ਨਗਰ ਕੀਰਤਨ ਹੈ ਨਾ, ਅਸੀਂ ਸਾਰੇ ਤਿਆਰ ਹੋ ਗਏ ਹਾਂਗੇ। ਬੇਟੀ ਆ ਵੱਡੀ ਘਰੇ, ਉਹ ਵੀ ਤਿਆਰ ਹੋ ਗਈ ਤੇ ਬਾਕੀ ਸਾਰੇ ਵੀ ਬਾਹਰ ਤਿਆਰ ਹੋਏ ਖੜ੍ਹੇ ਨੇ। ਆਪਾਂ ਚੱਲਦੇ ਹਾਂ ਨਗਰ ਕੀਰਤਨ 'ਚ। ਆਪਣੇ ਇੱਥੇ ਪੜਾਅ ਆ, ਜਾਣੀ ਚਾਹ ਪਾਣੀ ਦਾ ਕੀਤਾ ਹੋਇਆ ਹੈ ਨਾ, ਲੰਗਰ ਵਗੈਰਾ ਉਹ ਲਗਾਉਣਗੇ। ਆਪਾਂ ਵੀ ਚੱਲਦੇ ਹਾਂ ਉੱਥੇ ਤੇ ਨਾਲ ਨਾਲ ਤੁਹਾਨੂੰ ਵੀ ਕਰਵਾਉਂਦੇ ਹਾਂ ਦਰਸ਼ਨ। ਜਿਹੜਾ ਜੀ ਇਹ ਨਗਰ ਕੀਰਤਨ ਹੈ, ਹੈਗਾ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਹੈ ਨਾ। ਉਹ ਵਾਲਾ ਨਗਰ ਕੀਰਤਨ ਆ ਜਿਹੜਾ ਇੱਥੇ ਆਪਣੇ ਨਿਕਲੂਗਾ, ਜਾਣੀ ਆਪਣੇ ਇੱਥੇ ਆਊਗਾ। ਤੇ ਕੱਪੜੇ ਦਿਖਾਉਂਦੀ ਹਾਂ ਤੁਹਾਨੂੰ ਮੈਂ ਕੁਛ ਪਾ ਤੇ। ਚਲੋ ਜੀ, ਆਪਾਂ ਵੀ ਚੱਲਦੇ ਹਾਂ ਨਗਰ ਕੀਰਤਨ ਦੇ ਦਰਸ਼ਨ ਕਰਨ। ਤੇ ਕੱਪੜੇ ਵੀ ਸੁੱਕਣੇ ਪਾਏ ਪਏ ਨੇ, ਦੂਜੇ ਵੀ ਸਾਰੇ ਬੱਚੇ ਹੋ ਗਏ ਤਿਆਰ, ਵੱਡੀ ਬੇਟੀ ਵੀ ਹੋ ਗਈ ਤਿਆਰ। ਨੂਰ ਅੱਜ ਆਪਣੀ ਹੈ ਨਹੀਂ। ਪਹਿਲਾਂ ਤਾਂ ਮੇਰੀ ਸਲਾਹ ਸੀ ਮੈਂ ਕਿਹਾ ਰੱਖ ਲਾ, ਪਰ ਮੈਡਮ ਨੇ ਮਨਾ ਕੀਤਾ, ਕਹਿੰਦੇ ਵੀ ਘਰੇ ਰੱਖਣਾ ਨਹੀਂ ਆਪਣਾ ਸਲੂਨ ਵੀ। ਮੈਂ ਇੱਕ ਵਾਰੀ ਤਿਆਰ ਕਰ ਲਿਆ, ਮੈਂ ਤੁਹਾਨੂੰ ਫਿਰ ਦਿਖਾਉਂਗੀ ਉਹ ਵਾਲਾ। ਤੇ ਕੰਮ ਵੀ ਕਰਨ ਲੱਗ ਗਈ ਮੈਂ ਤੁਹਾਨੂੰ, ਬਸ ਉਹ ਨਹੀਂ ਹੋਇਆ ਹੈਗਾ ਆ ਕੇ ਤੁਹਾਡੇ ਨਾਲ ਉਹ ਵੀ ਬਲੌਗ ਆ ਜਿਹੜਾ ਸ਼ੇਅਰ ਕਰੂੰਗੀ, ਜਿਹੜਾ ਮੈਂ ਧਰੂੰਗੀ ਵੀ ਕਿਵੇਂ ਕਿਵੇਂ ਸਮਾਨ ਮੈਂ ਰੱਖਿਆ। ਕੁਛ ਕੁ ਕੰਮ ਹਲੇ ਰਹਿ ਵੀ ਗਿਆ ਆਪਣਾ ਤੇ ਕੁਛ ਆਪਾਂ ਨੇ ਕਰ ਲਿਆ। ਤੇ ਚਲੋ ਜੀ, ਆਪਾਂ ਵੀ ਚੱਲਦੇ ਹਾਂ ਨਗਰ ਕੀਰਤਨ ਦੇ ਦਰਸ਼ਨ ਕਰਨ ਲਈ। ਬਣੇ ਰਹੋ ਆਪਣੇ ਬਲੌਗ ਦੇ ਨਾਲ ਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇਕਰ ਆਏ ਫਸਟ ਟਾਈਮ, ਤੇ ਵੀਡੀਓ ਨੂੰ ਫੁੱਲ ਵਾਚ ਕਰਿਓ। ਲਓ ਜੀ, ਆਪਣੀ ਬੇਟੀ ਵੀ ਤਿਆਰ ਹੋ ਗਈ ਤੇ ਚਲੋ ਜੀ, ਚੱਲਦੇ ਹਾਂ ਆਪਾਂ। ਦੁਪਹਿਰਾ ਹੋ ਗਿਆ ਨਾ ਜਿਵੇਂ।
ਦੁਪਹਿਰਾ ਹੋ ਰਿਹਾ ਨਾ,
ਇੱਧਰ ਹੋ ਜਾ।
ਦੀਂਹਦਾ ਘੱਟ ਹੈਗਾ।
ਮੇਰੀ ਨਾਲ ਲਿਬੜੀ ਤਿਬੜੀ ਦੇ ਵਿੱਚ ਹੀ ਆ ਜਾ।
ਨਾ ਕੋਈ ਲਿਬੜੀ ਲਿਬੜੀ ਕਿੱਥੇ ਆ?
ਲਿਬੜੇ ਲਿਬੜੇ ਤਾਂ ਵੱਧ ਸੋਹਣੀ ਆਉਂਦੀ ਆ।
ਲੈ ਚੱਲਣ ਵਾਲਾ ਹੁੰਦਾ। ਬਾਈ ਦਾ ਟਾਈਮ ਕੀ ਆ ਗਿਆ, ਆਊਗੀ ਇਹ।
ਟੇਕ ਦਾਂਗੇ ਮੱਥਾ, ਆਪਾਂ ਵੀ ਖੜਨਗੇ ਫੇਰ ਟੇਕੀਏ।
ਖੜ ਜਾਣਗੇ ਕੋਈ ਨਾ, ਆਪਾਂ ਬਾਗੀ ਚੱਲਦੇ ਆ। ਆ ਜਾ ਬੱਬੂ। ਆ ਜਾਓ ਕਿ ਚੱਲੀਏ?
ਚੱਪਲਾਂ ਲਾ ਲਓ।
ਆਓ ਮਿੱਤਰ ਲੜੀ ਕਰਕੇ ਆ ਜਾਣਾ।
ਉਹਨਾਂ ਨੂੰ ਹੋ ਜਾ ਇੱਥੇ ਆ ਕੇ ਬਸ।
ਪਿਆਰ ਦੀ ਮੈਂ ਬੇਨਤੀ ਕਰ ਰਿਹਾ।
ਉਹਨਾਂ ਨੇ ਕਿਹਾ ਸੀ ਸੁਨੇਹਾ ਲਾਇਆ।
ਕਬੀਰ ਕੋਲੇ ਹੋਵੇ ਭਾਵੇਂ ਗਰੀਬ ਕੋਲੇ ਹੋਵੇ, ਬਹੁਤ ਬਾਤ
ਮਿਲਦਾ ਹੁੰਦਾ ਹੀ ਨਹੀਂ।
ਉਹਨਾਂ ਦੀ ਹਉਮੈ
ਚਲੋ।
ਪਰਮਾਤਮਾ ਕਦੋਂ ਦਿਖੇਗਾ? ਪਰਮਾਤਮਾ ਕਦੋਂ ਦਿਖੇਗਾ? ਜਦੋਂ ਹਉਮੈ ਦੀ ਭੀਤ, ਹਉਮੈ ਦੀ ਕੰਧ, ਕਿਉਂਕਿ ਹਉਮੈ ਅਤੇ ਪਰਮਾਤਮਾ ਦਾ ਨਾਮ ਦੋਵੇਂ ਇੱਕ ਥਾਂ ਤੇ ਇਕੱਠੇ ਹੋ ਗਏ।
ਆ ਜਾਓ।
ਸਤਿਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਦੇ ਬੋਲ ਨੇ, ਕਹਿੰਦੇ ਹਉਮੈ ਨਾਵੇ ਨਾਲ ਵਿਰੋਧ ਹੈ, ਦੋਵੇਂ ਨਾ ਵਸੈ।
ਆਇਓ।
ਜਿਵੇਂ ਅੱਗ ਅਤੇ ਪਾਣੀ ਨੂੰ ਇਕੱਠੇ ਨਹੀਂ ਰੱਖਿਆ ਜਾ ਸਕਦਾ, ਅੱਗ ਅਤੇ ਪਾਣੀ ਨੂੰ ਇਕੱਠੇ ਨਹੀਂ ਰੱਖਿਆ ਜਾ ਸਕਦਾ, ਉਸੇ ਤਰ੍ਹਾਂ ਹਉਮੈ ਅਤੇ ਪਰਮਾਤਮਾ ਦੇ ਨਾਮ ਨੂੰ ਇਕੱਠੇ ਨਹੀਂ।
ਫੜਿਓ।
ਭਗਤ ਰਵਿਦਾਸ ਸਾਹਿਬ ਜੀ ਦੇ ਅੰਦਰ ਦੀ ਜਿਹੜੀ ਨਿਮਰਤਾ ਹੈ, ਅੰਦਰ ਦਾ ਪਿਆਰ ਹੈ, ਭਗਤ ਜੀ ਸ਼ਬਦ ਦੇ ਰਾਹੀਂ ਉਜਾਗਰ ਕਰਦੇ ਨੇ। ਕਹਿੰਦੇ ਹਮ ਕਰ ਦੀਨ, ਵਾਹਿਗੁਰੂ ਪਰਮੇਸ਼ਰ ਮੇਰੇ ਵਰਗਾ ਕੋਈ ਨਹੀਂ, ਦਇਆਲ ਨਾ ਤੁਮ ਸਰ, ਤੇ ਤੇਰੇ ਵਰਗਾ ਦਿਆਲੂ ਕੋਈ ਨਹੀਂ। ਗੁਰੂ ਸਤਿਗੁਰੂ ਪਾਤਸ਼ਾਹ ਜੀ ਨੇ ਆਖਿਆ ਕਿ ਹਰ ਜੀਓ ਨਿਮਾਣਿਆ ਤੂੰ ਮਾਣ, ਨਿੱਕੀ ਜੀ ਆਰਜੀ ਕਰੇ ਮੇਰਾ ਗੋਬਿੰਦ ਤੇਰੀ ਕੁਦਰਤ ਤੋਂ ਕੁਰਬਾਨ। ਅੰਦਰ ਦੀ ਗਰੀਬੀ ਹੋਏਗੀ ਨਾ, ਅੰਦਰ ਨਿਮਰਤਾ ਹੋਏਗੀ, ਉਹ ਮੇਰਾ ਦਿਆਲੂ ਪੁਰਖ ਹੈ ਵਾਹਿਗੁਰੂ ਪਰਮੇਸ਼ਰ ਹੈ,
ਉਹ ਵਰਤੋਂ ਲੱਗ ਗਿਆ।
ਜਿਹੜਾ ਕਦੇ ਦੁਰਯੋਧਨ ਦੇ ਮੇਵਿਆਂ ਨੂੰ ਤਿਆਗ ਕੇ ਬਿਦਰ ਦੇ ਘਰ ਵਿੱਚ ਆ ਸਕਦਾ ਹੈ, ਉਹ ਪਿਆਰਾ ਕੱਲ੍ਹ ਨੂੰ ਤੇਰੇ ਘਰ ਵਿੱਚ ਵੀ ਆ ਸਕਦਾ। ਪਿਆਰ ਕਰੋ ਸਤਨਾਮ ਸ੍ਰੀ। ਉਹ ਕੱਲ੍ਹ ਨੂੰ ਤੇਰੇ ਹਿਰਦੇ ਰੂਪੀ ਘਰ ਦੇ ਵਿੱਚ ਵੀ ਆਏਗਾ। ਅੰਦਰ ਨਿਮਰਤਾ। ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਨੇ ਆਖਿਆ, ਉਹ ਨਿਮਾਣਿਆਂ ਦਾ ਮਾਣ ਹੈ। ਜੇ ਨਿਮਾਣਿਆਂ ਦਾ ਮਾਣ ਸੀ ਨਾ, ਮਲਕ ਭਾਗਵਾਂ ਦੇ ਪੂੜਿਆਂ ਨੂੰ ਤਿਆਗ ਕੇ ਭਾਈ ਲਾਲੋ ਦੀ ਕੱਖਾਂ ਦੀ ਕੁੱਲੀ ਦੇ ਵਿੱਚ ਜਾ ਕੇ ਬੈਠ ਗਏ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ। ਕੱਖਾਂ ਦੀ ਕੁੱਲੀ ਵਿੱਚ ਇਸ ਕਰਕੇ ਭਗਤ ਜੀ ਕਹਿੰਦੇ ਨੇ, ਉਹ ਵਾਹਿਗੁਰੂ ਪਰਮੇਸ਼ਰ ਬੜਾ ਦਿਆਲੂ ਹੈ, ਉਹਦੀ ਦਿਆਲਤਾ ਨੂੰ ਭਗਤ ਜੀ ਕਹਿੰਦੇ, ਹਮ ਪਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਵਾਹਿਗੁਰੂ ਪਰਮੇਸ਼ਰ, ਮੈਂ ਤੇਰੀ ਕਿਵੇਂ ਭਗਤੀ ਕਰਾਂ? ਅੱਜ ਖਿਮਾ ਕਰਿਓ, ਅੱਜ ਅਸੀਂ ਤੇ ਪਰਮਾਤਮਾ ਦੇ ਉੱਪਰ ਭਰੋਸਾ ਨਹੀਂ ਕਰਦੇ, ਵਿਸ਼ਵਾਸ ਨਹੀਂ ਕਰਦੇ, ਤੇ ਮੇਰਾ ਭਰੋਸਾ, ਭਗਤ ਰਵਿਦਾਸ ਸਾਹਿਬ ਜੀ ਕਹਿੰਦੇ, ਕੇਵਲ ਤੇਰੇ ਤੇ ਬੱਝਿਆ ਹੋਇਆ ਹੈ। ਆਓ, ਇਸ ਪੜਾਅ ਵਾਲੀਆਂ ਸੰਗਤਾਂ ਦੇ ਵੱਲੋਂ ਵੀ ਬੜੇ ਆਦਰ ਸਨਮਾਨ ਸਤਿਕਾਰ ਸ਼ਰਧਾ ਭਾਵਨਾ ਦੇ ਨਾਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਨਜ਼ਰਾਨੇ ਭੇਟਾ ਕਰਦੇ ਹਾਂ। ਗੁਰੂ ਦੀਆਂ ਸੰਗਤਾਂ ਦੇ ਲਈ ਸਹਿ ਸੇਵਾ ਕੀਤੀ ਜਾ ਰਹੀ ਹੈ। ਭਗਤ ਰਵਿਦਾਸ ਜੀ ਪ੍ਰਬੰਧਕ ਕਮੇਟੀ ਦੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਆਓ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਭੌਰਾ, ਇਹਨਾਂ ਦੇ ਢਾਡੀ ਜਥੇ ਪਾਸੋਂ ਢਾਡੀ ਵਾਰਾਂ ਰਾਹੀਂ ਭਗਤ ਜੀ ਦਾ ਜੀਵਨ ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਧਰ ਨੂੰ ਮੁੜ ਮੇਰੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਨੂੰ ਕਹੀਂ।
ਸੋ ਪੜਾਅ ਵਾਲੀ ਸੰਗਤ ਦਾ ਬਹੁਤ ਬਹੁਤ ਸਤਿਕਾਰ ਦੇ ਨਾਲ ਨਗਰ ਕੀਰਤਨ ਵਿੱਚ ਸ਼ਾਮਲ ਸੰਗਤਾਂ ਲਈ ਚਾਹ ਪਾਣੀ ਦੇ ਪ੍ਰਬੰਧ ਕੀਤੇ ਨੇ। ਆਓ ਪਿਆਰੀ ਸਾਧ ਸੰਗਤ ਜੀਓ, ਢਾਡੀ ਜਥੇ ਕੋਲੋਂ ਆਪ ਜੀ ਨੇ ਸ਼ਬਦ ਕੀਤਾ। ਭਗਤ ਰਵਿਦਾਸ ਜੀ ਦੇ ਮਾਤਾ ਪਿਤਾ ਨੇ ਚੜ੍ਹਦੀ ਕਲਾ ਨਾਲ ਕਰਾ ਸਕਣ। ਸੋ ਪ੍ਰਬੰਧਕਾਂ ਨੂੰ ਬਹੁਤ ਬਹੁਤ ਮਾਇਆ ਲਿਖਾਓ ਜੀ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਵੀਰ ਨੌਜਵਾਨ ਵੀਰਾਂ ਦਾ, ਕਲੱਬ ਵਾਲਿਆਂ ਦਾ। ਕੀਰਤਨ ਆਯੋਜਿਤ ਕੀਤੇ ਨੇ, ਗੁਰਮਤਿ ਦੇ ਅਨੁਸਾਰ ਜਿਹੜੇ ਕਾਰਜ ਕਰਾ ਰਹੇ ਨੇ, ਨੌਜਵਾਨ ਵੀਰਾਂ ਨੂੰ ਅੱਗੇ ਆਉਣਾ ਚਾਹੀਦਾ। ਸੋ ਨੌਜਵਾਨ ਵੀਰਾਂ ਨੇ ਇਸ ਰਵਿਦਾਸ ਭਾਈਚਾਰੇ ਵੱਲੋਂ, ਕਮੇਟੀ ਵੱਲੋਂ, ਨੌਜਵਾਨ ਵੀਰਾਂ ਵੱਲੋਂ ਆਯੋਜਿਤ ਕੀਤਾ ਗਿਆ, ਜੋ ਕਿ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਦੇ ਵਿੱਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਦੇ ਹੇਠ ਚੱਲਦਾ ਹੋਇਆ ਇਸ ਪੜਾਅ ਦੇ ਉੱਪਰ ਪਹੁੰਚਿਆ। ਸੰਗਤ ਨੂੰ ਬੇਨਤੀ ਹੈ ਭਾਈ, ਜਲ ਪਾਣੀ ਛਕੋ ਪਰ ਗੱਲਾਂ ਬਾਤਾਂ ਨਾ ਕਰੋ, ਰੌਲੇ ਤੋਂ ਸੰਕੋਚ ਕਰੋ ਜੀ। ਆਓ, ਢਾਡੀ ਜਥੇ ਨੂੰ ਇੱਕ ਕਵਿਤਾ ਕਹਿਣ ਦਾ ਹੁਕਮ ਹੋਇਆ ਹੈ। ਜਿਸ ਵੇਲੇ ਭਗਤ ਰਵਿਦਾਸ ਜੀ ਦੇ ਪਿਤਾ ਸੰਤੋਖ ਦਾਸ ਜੀ, ਮਾਤਾ ਕਰਸੀ ਦੇਵੀ ਜੀ ਦੀ ਪ੍ਰੇਰਨਾ ਸਦਕਾ ਕਾਰਜ ਵਿੱਚ ਲੱਗਣਾ ਕੀਤਾ। ਦੇ ਅੰਦਰ ਕਰਮਕਾਂਡੀ ਲੋਕ, ਪੰਡਤ ਬ੍ਰਾਹਮਣ ਲੋਕ ਆਪਣੇ ਆਪ ਨੂੰ ਉੱਚੇ ਦਰਜੇ ਦੇ ਕਹਿੰਦੇ ਸਨ। ਉਹ ਵਿਦਗਾਨ ਤੇਰੇ ਵਿੱਚ ਲਹੂ ਅਤੇ ਮੇਰੇ ਵਿੱਚ ਲਹੂ ਹੈ, ਫਿਰ ਤੇਰੇ ਮੇਰੇ ਵਿੱਚ ਫਰਕ ਕੀ ਰਿਹਾ? ਫਰਕ ਤਾਂ ਹੁੰਦਾ ਕਿ ਮੇਰੇ ਵਿੱਚ ਲਹੂ ਹੁੰਦਾ, ਤੇਰੇ ਵਿੱਚ ਦੁੱਧ ਵਸਦਾ ਤੇਰੇ ਨਾੜਾਂ ਦੇ ਵਿੱਚ। ਹਮ ਕਤ ਲਹੂ ਤੁਮ ਕਤ ਦੂਧ। ਜੇ ਤੂੰ ਹੋਰ ਰੰਗ ਤੇ ਪ੍ਰਮਾਤਮਾ ਨੇ ਭੇਜਿਆ ਹੁੰਦਾ, ਤੇ ਤੂੰ ਮੈਥੋਂ ਉੱਚਾ ਕਿਵੇਂ ਹੋਇਆ? ਸੋ ਭਗਤ ਰਵਿਦਾਸ ਜੀ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਕਰਦੇ ਨੇ, ਨਾਲ ਨਾਲ ਕਿਰਤ ਕਰਦੇ ਨੇ। ਉਹ ਬ੍ਰਾਹਮਣ ਆ ਕੇ ਕਹਿੰਦਾ, ਥੋੜਾ ਦੂਰ ਖਲੋ ਕੇ ਜੋੜਾ ਭਗਤ ਰਵਿਦਾਸ ਜੀ ਨੂੰ ਦਿੱਤਾ। ਕਹਿੰਦਾ ਜੀ ਭਗਤ ਜੀ, ਇਹ ਜੋੜਾ ਟੁੱਟ ਗਿਆ ਹੈ, ਪਰ ਮੈਂ ਤੀਰਥਾਂ ਤੇ ਇਸ਼ਨਾਨ ਕਰਨ, ਗੰਗਾ ਨਹਾਉਣ ਵਾਸਤੇ ਚੱਲਿਆ, ਦਸਾਂ ਚੱਲਿਆ, ਮੇਰਾ ਇਹ ਜੋੜਾ ਗੰਢ ਕੇ ਮੈਨੂੰ ਆਪਣੇ ਸਾਥੀਆਂ ਨਾਲ ਜਾਣ ਵਾਸਤੇ ਯੋਗ ਬਣਾਓ, ਕਿਉਂਕਿ ਟੁੱਟਿਆ ਹੋਇਆ ਜੋੜਾ ਪੈਰ 'ਚ ਪਾ ਕੇ ਮੈਂ ਤੁਰ ਨਹੀਂ ਸਕਦਾ। ਜਿਵੇਂ ਉਹ ਪੰਡਤ ਭਗਤ ਰਵਿਦਾਸ ਜੀ ਨੂੰ ਜੋੜਾ ਗੰਢਣ ਵਾਸਤੇ ਬੇਨਤੀ ਕਰਦਾ ਹੈ, ਉਸ ਵੇਲੇ ਦਾ ਲੈਣਾ ਢਾਡੀ ਜਥਾ ਜੀ ਦੇ ਸਨਮੁਖ ਹੇ ਇਉਂ ਵੇਖਣਾ।
ਜੁੱਤੀ ਟੁੱਟ ਗਈ ਸੱਜਣਾ ਤੂੰ ਤੋਪਾ ਲਾ ਦੇ। ਜੁੱਤੀ ਟੁੱਟ ਗਈ ਸੱਜਣਾ ਤੂੰ ਤੋਪਾ ਲਾ ਦੇ। ਹਾਂ, ਜੁੱਤੀ ਟੁੱਟ ਗਈ ਸੱਜਣਾ ਤੂੰ ਤੋਪਾ ਲਾ ਦੇ। ਸਨਮਾਨ ਭੇਜਿਆ ਗਿਆ। ਸਤਿਗੁਰੂ ਸਭਨਾਂ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਦਿਨ ਦੁਗਣਾ ਰਾਤ ਦੁਗਣੀ ਤਰੱਕੀ ਬਖਸ਼ਣ, ਘਰ ਪਰਿਵਾਰ ਵਿੱਚ ਸੁੱਖ ਸ਼ਾਂਤੀ ਬਖਸ਼ਣ। ਸੋ ਆਓ, ਜਿਵੇਂ ਉਹ ਪੰਡਤ ਭਗਤ ਰਵਿਦਾਸ ਜੀ ਨੂੰ ਕਹਿ ਰਿਹਾ, ਮੇਰਾ ਜੋੜਾ ਟੁੱਟ ਗਿਆ ਹੈ, ਜੁੱਤੀ ਟੁੱਟ ਗਈ ਹੈ ਸੱਜਣਾ, ਤੇ ਤੋਪਾ ਲਾ ਕੇ ਠੀਕ ਕਰ ਦੇ। ਉਹ ਦੀਆਂ ਲਾਈਨਾਂ ਕਰਨੀ ਇਸ ਤਰ੍ਹਾਂ ਇਹ ਕਹਿ ਰਿਹਾ।
ਉਧਰਲੀ ਸਾਈਡ ਵਗ ਜਾ ਨਾ, ਉਹਦੀ ਆ ਬੈਠੀ ਸਾਰੇ ਦੀ ਬਣਾ ਲੈ।
ਜੁੱਤੀ ਟੁੱਟ ਗਈ ਸੱਜਣਾ ਇੱਕ ਤੋਪਾ ਲਾ ਦੇ। ਕਰੀ ਨਾ ਕਰਮ ਕਿਨਾਰਾ, ਹਾਂ, ਦੇਖੀ ਕਿਧਰੇ ਕਰੀ ਨਾ ਕਰਮ ਕਿਨਾਰਾ। ਮੈਂ ਜੁੱਤੀ ਦੇ ਵਾਂਗ ਨਾ ਤੂੰ ਢੋਲ ਬਣਾ ਦੇ। ਮੈਂ ਜੁੱਤੀ ਦੇ ਵਾਂਗ ਨਾ ਤੂੰ ਢੋਲ ਬਣਾ ਦੇ। ਜੁੱਤੀ ਟੁੱਟ ਗਈ ਸੱਜਣਾ ਇੱਕ ਤੋਪਾ ਲਾ ਦੇ। ਓਏ ਜੁੱਤੀ ਟੁੱਟ ਗਈ ਸੱਜਣਾ ਤੂੰ ਤੋਪਾ ਲਾ ਦੇ। ਹਾਂ, ਜੁੱਤੀ ਟੁੱਟ ਗਈ ਸੱਜਣਾ ਤੂੰ ਤੋਪਾ ਲਾ ਦੇ। ਸੋ ਬਹੁਤ ਬਹੁਤ ਧੰਨਵਾਦ ਜੀ ਪੜਾਅ ਵਾਲੇ ਵੀਰਾਂ ਦਾ। ਆਓ ਅਗਲੇ ਪੜਾਅ ਵੱਲ ਰਵਾਨਾ ਹੋਈਏ। ਇਸੇ ਤਰ੍ਹਾਂ ਸਾਰੀ ਸੰਗਤ ਨੇ ਪਿਆਰ ਦਾ ਸਬੂਤ ਦੇ ਕੇ ਨਗਰ ਕੀਰਤਨ ਵਿੱਚ ਸ਼ਾਮਲ ਹੋਣਾ ਜੀ। ਬਹੁਤ ਬਹੁਤ ਇਸ ਪੜਾਅ ਵਾਲੇ ਵੀਰਾਂ ਦਾ ਧੰਨਵਾਦ। ਆਓ ਅਗਲੇ ਪੜਾਅ ਵੱਲ ਰਵਾਨਾ ਹੋਈਏ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੁਹਾਡੇ ਜਥੇ ਦਾ ਬਹੁਤ ਬਹੁਤ ਧੰਨਵਾਦ ਔਰ ਪੜਾਅ ਵਾਲੀਆਂ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬੜੇ ਆਦਰ ਸਨਮਾਨ ਸਤਿਕਾਰ ਸ਼ਰਧਾ ਭਾਵਨਾ ਦੇ ਨਾਲ ਗੁਰੂ ਚਰਨਾਂ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਕੀ ਅਸੀਸਾਂ ਪ੍ਰਾਪਤ ਕੀਤੀਆਂ ਨੇ। ਪ੍ਰਬੰਧਕ ਸੱਜਣਾਂ ਵੱਲੋਂ ਪੰਜ ਪਿਆਰੇ ਸਾਹਿਬਾਨ ਅਤੇ ਗੁਰੂ ਕੇ ਵਜ਼ੀਰਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਨਜ਼ਰਾਨੇ ਭੇਟਾ ਕੀਤੇ ਗਏ। ਬਹੁਤ ਬਹੁਤ ਧੰਨਵਾਦ ਜੀ। ਆਓ ਸਤਿਗੁਰੂ ਦੀ ਪਾਵਨ ਪਵਿੱਤਰ ਬਾਣੀ ਦੇ ਸ਼ਰਵਣ ਔਰ ਵਿਚਾਰ ਦੇ ਨਾਲ ਜੁੜ ਕਰਕੇ ਲਾਹੇ ਪ੍ਰਾਪਤ ਕਰੀਏ। ਬਹੁਤ ਜਨਮ ਬਹੁਤ ਜਨਮ ਕੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਬਹੁਤ ਜਨਮ ਬਹੁਤ ਜਨਮ ਕੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਬਹੁਤ ਜਨਮ। ਗੁਰੂ ਚਰਨਾਂ ਨੂੰ ਸਤਿਗੁਰਾਂ ਦੀ ਚੇਲਾ ਆਸ਼ੀਰਵਾਦ ਦੇ ਕੇ ਆਸ਼ੀਰਵਾਦ ਸਾਰਿਆਂ ਦਾ ਬਹੁਤ ਧੰਨਵਾਦ। ਗੁਰੂ ਸਾਹਿਬ ਦਾ ਕਰਤਾ ਮਾਲਕ ਸੁਖੀ ਜੀਵਨ ਬਖਸ਼ੇ। ਹਰ ਸਭ ਦੀਨ ਦਿਆਲ ਨਾ ਕੋਈ ਸਾਹਿਬ ਆਪ ਦੇ ਨਾਲ
ਅਸੀਂ ਸਵੇਰੇ ਜਾਣਾ ਹੋਰ ਕਹਿੰਦੇ ਐ ਕਹਿੰਦੇ ਵੀ ਮੈਂ ਘਰੇ ਆਉਣਾ ਪੈਂਦਾ ਆ ਬਾਬੇ ਦੇ ਭੋਗ ਪਰਸੋਂ ਭੋਗ ਹੈ ਤੇ ਸਾਰੇ ਪਰਿਵਾਰ ਨੇ ਜ਼ਰੂਰ ਆਵਾਂਗੇ ਬਾਈ, ਜ਼ਰੂਰ ਆਵਾਂਗੇ ਤੇ ਤੁਸੀਂ ਵੀ ਆਉਣਾ ਗਾ ਸਾਰੇ। ਅੱਜੀ ਆ ਗਈ ਨਾ ਅੱਗੇ ਇਹਨੂੰ ਹੈਗੀ ਸੀ। ਚੰਗਾ ਭੈਣੇ, ਤੁਸੀਂ ਵੀ ਤਿੰਨੇ ਘਰੇ ਨੇ ਬਾਬੇ ਦੇ ਭੋਗ ਦਾ ਪਰਸੋਂ ਤੇ ਜ਼ਰੂਰ ਪਹੁੰਚੋ ਚੰਗਾ।
ਹਾਂ, ਕੋਈ ਨਾ।
ਚਾਹ ਚੱਕੋ ਚਾਹ, ਸਾਰੇ ਪਰਿਵਾਰ ਨੇ ਆਉਣਾ। ਹੋਰ ਪੁੱਛ ਲਾ ਮਗਲੇ ਟਰਾਲੀਆਂ ਪਰਸੋਂ ਨਾ ਬਾਬੇ ਦੇ ਭੋਗ ਹੈ ਸਾਡੇ ਤੇ ਪਰਸੋਂ ਜ਼ਰੂਰ ਪਹੁੰਚੋ ਚੰਗਾ। ਚੰਗਾ ਕਿੰਨਾ ਕੋਈ ਨਾ ਕੰਨੇ ਜਾਂਦੇ ਸਾਰਿਆਂ ਨੂੰ ਆਖਣਾ।
ਇੱਕ ਆ ਖੜੀ ਐ ਮੈਂ ਤਾਂ ਇੱਕ
ਇਹਦਾ ਕੀ ਹੈ ਜਾਲ ਦੀ ਸੋਨਾ ਮੰਗੀ ਆ ਨਾ ਹਾਈ ਆ ਚਾਹ।
ਇਹਦੀ ਮੰਮੀ ਦਾ ਤਾਂ ਹੱਕ ਬਣਦਾ ਕਹਿੰਦਾ ਇਸੇ ਨੂੰ ਕਹਦੇ।
ਇਹਦੀ ਮੰਮੀ ਨੂੰ ਹੋ ਜਾਂਦੀ ਆ। ਚੱਲ ਚੰਗਾ
ਆਜੋ,
ਲੰਘ ਜਾਣ ਦੇ ਸਾਰਿਆਂ ਨੂੰ।
ਆ ਗਈ।
ਇਹ ਆ ਗਿਆ ਚੌਥਾ ਟਾਈਮ।